ਉਹਨੂੰ ਤੁਸੀਂ ਲੈ ਕੇ ਆਓ ਜੀ, ਕਾਰਵਾਈ ਹੋਈ 174 ਦੀ ਕਾਰਵਾਈ, ਉਹਨੂੰ ਲਿਆ ਕੇ ਹਵਾਲਾ ਦਿਓ। ਹਾਂ, ਹੁਣੇ ਲਿਆ ਕੇ ਮੈਨੂੰ ਕਾਲ ਕਰੋ ਬੈਕ। ਸਾਰੀ ਉਮਰ ਲੰਘ ਗਈ ਸਾਡੀ, ਮੈਨੂੰ ਨਹੀਂ ਪਤਾ 174 ਦੀ ਕਾਰਵਾਈ ਕੀ ਹੁੰਦੀ ਆ। ਮੈਂ ਤੁਹਾਨੂੰ ਗਲਤ ਕੰਮ ਲਈ ਨਹੀਂ ਕਹਿ ਰਿਹਾ, ਨਾ ਮੈਂ ਕਦੀ ਕਹਿੰਦਾ ਇਹ। ਹਾਂ ਹਾਂ, ਫਿਰ ਤੁਸੀਂ ਆਰਾਮ ਨਾਲ ਨਹੀਂ ਨਾ ਕਰਦੇ, ਤੁਸੀਂ ਤਾਂ ਮੈਨੂੰ ਗਾੜੀ ਗਾੜੀ ਕਰੀ ਜਾਂਦੇ ਹੋ। ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦੇ ਇੰਨਾ ਟਾਈਮ ਲਾਤਾ, ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ? ਤੁਹਾਡਾ ਲੋਕਾਂ ਨਾਲ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ ਲਾਤੇ 10 ਮਿੰਟ ਇੱਕੋ ਕੇਸ ਹੈ। ਤੁਹਾਡਾ ਲੋਕਾਂ ਨਾਲ ਕੀ ਵਤੀਰਾ ਹੋਊਗਾ? ਤੁਸੀਂ ਮੇਰੇ ਨਾਲ 10 ਮਿੰਟ ਲਾਤੇ ਬਿਨਾਂ ਕਿਸੇ ਗੱਲ ਤੋਂ। ਹੈਲੋ, ਇੱਕ ਚੱਕ 'ਚ ਬੰਦਾ ਮਰਿਆ, ਆਪਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਚੱਕ ਸਿਕੰਦਰ 'ਚ? ਕੀ ਕੀ ਕਾਰਵਾਈ ਹੋਈ ਆ ਦੱਸੋ? ਹੂੰ ਹੂੰ ਨਹੀਂ ਨਹੀਂ ਨਹੀਂ, ਉਹ ਤੁਸੀਂ ਛੱਡੋ, ਉਹ ਬੰਦਾ ਪਹਿਲਾਂ ਚੁੱਕ ਕੇ ਲਿਆਓ, ਉਹ ਜਿਹਨੇ ਕੰਮ ਕੀਤਾ। ਜਦ ਤੁਹਾਨੂੰ ਉਹ ਦਰਖਾਸਤ ਦੇ ਕੇ ਗਿਆ ਬੰਦਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਬਾਬਾ, ਉਹ ਦਰਖਾਸਤ ਦੇ ਆਧਾਰ ਤੇ ਕਾਰਵਾਈ ਕਰ ਦਿਓ, ਛੱਡੋ ਤੁਸੀਂ ਬਾਕੀ ਗੱਲ।
ਬੰਦਾ ਉਹਨੂੰ ਨਹੀਂ ਚੁੱਕਿਆ।
ਸਰ ਜੀ, ਤੁਸੀਂ, ਮੈਂ ਤੁਹਾਨੂੰ ਜੋ ਕਹਿੰਦਾ, ਮੈਨੂੰ ਫੋਲੋ ਕਰੋ। ਸਾਰੀ ਉਮਰ ਲੰਘ ਗਈ ਸਾਡੀ, ਮੈਨੂੰ ਨਹੀਂ ਪਤਾ 174 ਦੀ ਕਾਰਵਾਈ ਕੀ ਹੁੰਦੀ ਆ। ਤੁਸੀਂ ਉਹ ਬੰਦਾ ਲਿਆਓ ਜਿਹਦੇ ਖਿਲਾਫ ਦਰਖਾਸਤ ਦਿੱਤੀ ਆ ਉਹਨੇ।